ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਹੋ ਸਾਰੇ? ਅੱਜ ਫਿਰ ਵੀ ਇੱਕ ਵੱਖਰੀ ਸੋਚ ਲੈ ਕੇ ਤੁਹਾਡੇ ਮੂਹਰੇ ਹਾਜ਼ਰ ਹਾਂ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇੱਕ ਡਿਸਕਲੇਮਰ ਦੇ ਦੇਵਾਂ ਵੀ ਇਹ ਜਿਹੜੀ ਮੇਰੀ ਵੀਡੀਓ ਨਾ ਤਾਂ ਕਿਸੇ ਦੇ ਹੱਕ ਦੇ ਵਿੱਚ ਹੈ ਤੇ ਨਾ ਕਿਸੇ ਦੇ ਵਿਰੋਧ ਦੇ ਵਿੱਚ ਹੈ। ਇਹ ਮੇਰੇ ਆਪਣੇ ਪਰਸਨਲ ਵਿਚਾਰ ਹੈ। ਜਿਸ ਤਰ੍ਹਾਂ ਕਿ ਆਪਣੇ ਚੈਨਲ ਦਾ ਨਾਮ ਹੈਗਾ ਵੱਖਰੇ ਵਿਚਾਰ, ਵੀ ਆਪਾਂ ਪਬਲਿਕ ਨੂੰ, ਆਪਣੀ ਆਡੀਅੰਸ ਨੂੰ ਇੱਕ ਹਰ ਪਹਿਲੂ ਨੂੰ, ਜ਼ਿੰਦਗੀ ਦੇ ਹਰ ਪਹਿਲੂ ਨੂੰ, ਚਾਹੇ ਕੋਈ ਮੁੱਦਾ ਹੋਵੇ, ਉਹਦੇ ਹਰ ਪਹਿਲੂ ਨੂੰ ਦੇਖਣ ਦਾ ਇੱਕ ਵੱਖਰਾ ਨਜ਼ਰੀਆ ਦੇਣ ਦੀ ਕੋਸ਼ਿਸ਼ ਕਰਦੇ ਹਾਂ ਤੇ ਅੱਜ ਵੀ ਉਹੀ ਕਰਨ ਜਾ ਰਹੇ ਹਾਂ। ਤੁਸੀਂ ਦੇਖਿਆ ਹੋਣਾ ਵੀ ਸੋਸ਼ਲ ਮੀਡੀਆ ਤੇ ਤਿੰਨ ਮੁੱਦੇ ਬਹੁਤ ਭਖ ਰਹੇ ਹਨ। ਪਹਿਲਾ ਇੱਕ ਧਮਕ ਬੇਸ ਮੁੱਖ ਮੰਤਰੀ ਵਾਲਾ ਮੁੱਦਾ, ਜਿਹੜੀ ਕਿ ਪੁਲਿਸ ਨੇ ਉਹਦੇ ਨਾਲ ਬਹੁਤ ਕੁੱਟਮਾਰ ਕੀਤੀ। ਦੂਸਰਾ ਮੁੱਦਾ ਉਹ ਕੁੜੀ ਵਾਲਾ, GUR KAUR ਵਾਲਾ, ਜਿਹਦੇ ਵਿੱਚ ਲੜਕੀ ਵੱਲੋਂ ਇਲਜ਼ਾਮ ਲਾਏ ਜਾ ਰਹੇ ਹੈ ਵੀ ਉਹਦੇ ਮਾਮੇ ਸਹੁਰੇ ਨੇ ਉੱਤੇ ਗਲਤ ਨਜ਼ਰ ਰੱਖੀ ਤੇ ਸੱਸ ਨੇ ਉਹਦੇ ਨਾਲ ਕੁੱਟਮਾਰ ਕੀਤੀ ਹੈ। ਤੇ ਤੀਜਾ ਮੁੱਦਾ ਥੋੜਾ ਪੁਰਾਣਾ ਹੈ, ਬਕਰਪੁਰ ਬਾਬੇ ਵਾਲਾ। ਤਾਂ ਆਹ ਤਿੰਨਾਂ ਮੁੱਦਿਆਂ ਤੇ ਆਪਾਂ ਅੱਜ ਇੱਕ ਵੱਖਰੀ ਸੋਚ, ਇੱਕ ਵੱਖਰੀ ਨਜ਼ਰੀਆ ਪੇਸ਼ ਕਰਨ ਜਾ ਰਹੇ ਹਾਂ। ਤਾਂ ਸਟਾਰਟ ਕਰਦੇ ਹਾਂ ਧਮਕ ਬੇਸ ਮੁੱਖ ਮੰਤਰੀ। ਤਾਂ ਸੋਸ਼ਲ ਮੀਡੀਆ ਤੇ ਤੁਸੀਂ ਵੀਡੀਓਜ਼ ਦੇਖੀਆਂ ਹੋਣੀਆਂ ਕਿ ਪੁਲਿਸ ਨੇ ਬੜੀ ਬੁਰੀ ਤਰੀਕੇ ਨਾਲ ਉਹਦੀ ਕੁੱਟਮਾਰ ਕੀਤੀ ਹੈ, ਜੋ ਕਿ ਸੱਚਾਈ ਹੈ। ਬੜੀ ਬੁਰੀ ਤਰੀਕੇ ਨਾਲ ਪੁਲਿਸ ਨੇ ਉਹਨੂੰ ਕੁੱਟਿਆ। ਤਾਂ ਲੋਕੀ ਪੰਜਾਬ ਪੁਲਿਸ ਨੂੰ ਰੱਜ-ਰੱਜ ਕੇ ਗਾਲਾਂ ਕੱਢ ਰਹੇ ਆ, ਬਟ ਇਸ ਮੁੱਦੇ ਦਾ ਕੋਈ ਦੂਸਰਾ ਪਹਿਲੂ ਦੇਖਣ ਦੀ ਕੋਸ਼ਿਸ਼ ਵੀ ਨਹੀਂ ਕਰ ਰਿਹਾ ਤੇ ਨਾ ਕਿ ਇਸ ਟੌਪਿਕ ਤੇ ਗੱਲ ਕਰ ਰਿਹਾ। ਦੇਖੋ, ਕੁੱਟਣਾ ਪੁਲਿਸ ਨੇ ਬਹੁਤ ਬੁਰੀ ਤਰ੍ਹਾਂ ਕੁੱਟਿਆ, ਜੋ ਕਿ ਟੋਟਲੀ ਗਲਤ ਹੈ। ਉਹਦੇ ਕੇਸਾਂ ਨੂੰ ਫੜਨਾ ਟੋਟਲੀ ਗਲਤ ਹੈ। ਕੇਸ ਵੱਢ ਕੇ ਫੜ ਕੇ ਖਿੱਚਣਾ, ਧੂਹਣਾ ਬਹੁਤ ਗਲਤ ਹੈ। ਅਸੀਂ ਸਿੱਖ ਕਮਿਊਨਿਟੀ ਨੂੰ ਬਿਲੋਂਗ ਕਰਦੇ ਹਾਂ, ਸਾਡੇ ਕੇਸਾਂ ਤੋਂ ਉੱਪਰ, ਸਾਡੇ ਪੰਜ ਕਕਾਰਾਂ ਤੋਂ ਉੱਪਰ ਕੁਝ ਵੀ ਨਹੀਂ ਹੈਗਾ। ਤਾਂ ਲੇਕਿਨ ਉਸ ਤੋਂ ਪਹਿਲਾਂ ਜੋ ਮੁੰਡਾ ਕਰ ਰਿਹਾ ਸੀ, ਠੀਕ ਹੈ, ਲੋਕਾਂ ਦੇ ਘਰਾਂ ਤੇ ਇੱਟਾਂ ਰੋੜੇ ਚਲਾ ਰਿਹਾ ਸੀ, ਤਲਵਾਰ ਉਹਦੇ ਹੱਥ 'ਚ ਸੀ। ਤਾਂ ਜਿਸ ਤਰ੍ਹਾਂ ਕਿ ਦੱਸਿਆ ਜਾਂਦਾ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੋਣਾ ਵੀ ਦਿਮਾਗੋਂ ਥੋੜਾ ਜਿਹਾ ਭੋਲਾ ਕਹਿ ਲਓ ਜਾਂ ਸਿੱਧਾ ਕਹਿ ਲਓ, ਵੀ ਥੋੜਾ ਭੋਲਾ ਹੈਗਾ। ਅਣਜਾਣੇ ਦੇ ਵਿੱਚ ਕਿਸੇ ਦੇ ਤਲਵਾਰ ਲੱਗ ਜਾਂਦੀ, ਕਿਸੇ ਦੇ ਸਿਰ 'ਚ ਇੱਟ ਰੋੜਾ ਵੱਜ ਜਾਂਦਾ, ਕੋਈ ਥਾਂ ਤੇ ਬੰਦਾ ਮਰ ਜਾਂਦਾ, ਕੋਈ ਹਾਦਸਾ ਵਾਪਰ ਜਾਂਦਾ, ਕਿਸੇ ਦੇ ਘਰ ਦਾ ਜੀ ਚਲਾ ਜਾਂਦਾ, ਤੇ ਫਿਰ ਉਸ ਚੀਜ਼ ਦਾ ਖਮਿਆਜਾ ਕਿਹਨੂੰ ਭੁਗਤਣਾ ਪੈਣਾ ਸੀ? ਉਹਨੂੰ ਹੀ ਭੁਗਤਣਾ ਪੈਣਾ ਸੀ ਨਾ। ਤਾਂ ਪੁਲਿਸ ਨੂੰ ਬੁਲਾਇਆ, ਕੋਈ ਗਲਤ ਨਹੀਂ ਕੀਤਾ ਕਿਸੇ ਨੇ ਵੀ, ਜਿੰਨੇ ਵੀ ਪੁਲਿਸ ਨੂੰ ਕਾਲ ਕੀਤੀ ਹੈ। ਬਟ ਪੁਲਿਸ ਨੇ ਜਿਹੜੀ ਡੀਲਿੰਗ ਕੀਤੀ ਹੈ ਥਾਂ ਤੇ, ਉਹ ਗਲਤ ਕੀਤੀ ਹੈਗੀ ਹੈ। ਪੁਲਿਸ ਨੂੰ ਚਾਹੀਦਾ ਸੀ ਉਹਦੇ ਦੋਨੇ ਹੱਥ ਬੰਨਣ, ਉਹਨੂੰ ਗੱਡੀ 'ਚ ਪਾਉਣ ਤੇ ਲੈ ਜਾਣ, ਜੋ ਉਹ ਤੇ ਬਣਦੀ ਕਾਰਵਾਈ ਉਹ ਤੇ ਕਰਨੀ ਚਾਹੀਦੀ ਸੀ। ਬਟ ਕੇਸਾਂ ਨੂੰ ਫੜ ਕੇ ਧੂਹਣਾ ਗਲਤ ਹੈ। ਤੇ ਜਿਹੜੇ ਪੰਜਾਬ ਪੁਲਿਸ ਨੂੰ ਗਾਲਾਂ ਕੱਢਦੇ ਆ, ਉਹਨਾਂ ਨੂੰ ਇੱਕ ਚੀਜ਼ ਦੱਸ ਦੇਵਾਂ, ਤੇ ਆਪਣੇ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ।
ਜੇ ਥੋੜਾ ਬਹੁਤਾ ਕਾਨੂੰਨ ਦਾ ਡਰ ਹੈਗਾ ਨਾ, ਪੁਲਿਸ ਦਾ ਡਰ ਹੈਗਾ, ਤੇ ਤੁਸੀਂ, ਮੈਂ, ਤੁਹਾਡੀਆਂ ਮੇਰੀਆਂ ਭੈਣਾਂ ਘਰੋਂ ਬਾਹਰ ਨਿਕਲ ਰਹੀਆਂ ਤਾਂ ਅਸੀਂ ਘਰਾਂ ਦੇ ਵਿੱਚ ਸੇਫ ਆ। ਨਹੀਂ ਤੇ ਜੇ ਕਾਨੂੰਨ ਦਾ ਡਰ ਨਾ ਹੋਵੇ, ਪੁਲਿਸ ਦਾ ਡਰ ਨਾ ਹੋਵੇ ਨਾ, ਤਾਂ ਪੰਜਾਹ ਲੋਕ ਇੱਕ ਵਿਉਂਤ ਬਣਾਉਣ ਵੀ ਇੱਕ ਘਰ ਨੂੰ ਮਿੱਥਣ ਤੇ ਉੱਤੇ ਕਬਜ਼ਾ ਕਰਨਾ ਤੇ ਸ਼ਾਮ ਨੂੰ ਉੱਤੇ ਕਬਜ਼ਾ ਹੋਇਆ ਹੋਏਗਾ। ਕੁੜੀਆਂ ਬਾਹਰ ਨਿਕਲਣ ਤੋਂ ਬਹੁਤ ਡਰਨਗੀਆਂ। ਵੈਸੇ ਹੀ ਇੰਨੇ ਕੁੜੀਆਂ ਨਾਲ ਹਾਦਸੇ ਹੁੰਦੇ ਆ, ਕਾਨੂੰਨ ਨਹੀਂ ਹੋਏਗਾ ਤੇ ਜਿਹਦਾ ਦਿਲ ਕਰੇਗਾ ਕੁੜੀ ਨੂੰ ਚੱਕ ਲਏਗਾ, ਛੇੜ ਛੇੜ ਦੇਗਾ, ਠੀਕ ਹੈ। ਅੱਜ ਥੋੜਾ ਬਹੁਤਾ ਕਾਨੂੰਨ ਦਾ ਡਰ ਹੈਗਾ ਤਾਂ ਕਾਫੀ ਹੱਦ ਤੱਕ ਚੀਜ਼ਾਂ ਕੰਟਰੋਲ 'ਚ ਹੈਗੀਆਂ। ਤਾਂ ਪੁਲਿਸ ਨੂੰ ਡੀਗ੍ਰੇਡ ਕਰਨ ਦੀ ਬਜਾਏ ਕਾਨੂੰਨ ਨੂੰ ਬਿਹਤਰ ਬਣਾਓ, ਕਾਨੂੰਨ ਨੂੰ ਬਿਹਤਰ ਬਣਾਉਣ ਦੀ ਲੋੜ ਹੈ, ਨਾ ਕਿ ਜਿਹੜਾ ਮਾੜਾ ਮੋਟਾ ਚੱਲ ਰਿਹਾ ਉਹਨੂੰ ਵੀ ਤੁਸੀਂ ਡੀਗ੍ਰੇਡ ਡੀਗ੍ਰੇਡ ਕਰੋ। ਤਾਂ ਦੇਖਿਆ ਕਰੋ ਵੀ ਅਸੀਂ ਕਿਉਂ ਸੁਰੱਖਿਅਤ ਆ, ਕਿਹਦੇ ਕਰਕੇ ਸੁਰੱਖਿਅਤ ਆ, ਜਿੰਨੇ ਕੁ ਵੀ ਹੈਗੇ ਹੈਗੇ ਤਾਂ ਹੈਗੇ ਆ ਨਾ। ਤਾਂ ਇੱਕ ਇਹਨਾਂ ਚੀਜ਼ਾਂ ਦੇ ਵਿੱਚ ਨਾ ਸਭ ਤੋਂ ਵਧੀਆ ਚੀਜ਼ ਮੈਨੂੰ ਕੀ ਲੱਗੀ, ਭਾਈ ਅੰਮ੍ਰਿਤਪਾਲ ਜੀ ਪਹੁੰਚੇ ਹੋਏ, ਉਹਦੇ ਮਤਲਬ ਤੁਸੀਂ ਜੇ ਵੀਡੀਓ ਦੇਖੀ ਹੋਵੇ ਤੇ ਉਹਦੇ ਪਰਨਾ ਬੰਨ ਰਹੇ, ਪੱਗ ਬੰਨ ਰਹੇ ਆ, ਉਹ ਚੀਜ਼ ਨੇ ਮੈਨੂੰ ਬੜਾ ਸਕੂਨ ਦਿੱਤਾ। ਤੁਸੀਂ ਵੀ ਜਾ ਕੇ ਜ਼ਰੂਰ ਦੇਖਣਾ। ਤੇ ਦੂਸਰਾ ਉਹ ਆ ਗਈ GUR KAUR ਵਾਲੀ ਗੱਲ, ਠੀਕ ਹੈ ਜੀ। GUR KAUR ਵੱਲੋਂ ਇਲਜ਼ਾਮ ਲਾਏ ਜਾਂਦੇ ਹੈਗੇ ਵੀ ਮੇਰੇ ਮਾਮੇ ਨੇ ਮੇਰੇ ਤੇ ਗਲਤ ਨਜ਼ਰ ਰੱਖੀ, ਮੇਰੇ ਸੱਸ ਵੱਲੋਂ ਮੇਰੇ ਨਾਲ ਕੁੱਟਮਾਰ ਕੀਤੀ ਗਈ, ਠੀਕ ਹੈ। ਲੇਕਿਨ ਇੱਥੇ ਤੱਕ ਇਹ ਚੀਜ਼ਾਂ ਹੋਈਆਂ ਕਿਉਂ, ਪਹੁੰਚੀਆਂ ਕਿਉਂ? ਸਹੁਰਾ ਪਰਿਵਾਰ ਕਹਿ ਰਿਹਾ ਵੀ ਕੁੜੀ ਨਸ਼ੇ ਕਰਦੀ ਹੈਗੀ ਹੈ, ਕੁੜੀ ਦਾ ਬਾਹਰ ਕਿਸੇ ਨਾਲ ਅਫੇਅਰ ਹੈਗਾ, ਤਾਂ ਕੁੜੀ ਵੀ ਕਹਿ ਰਹੀ ਮੁੰਡਾ ਨਸ਼ੇ ਕਰਦਾ, ਮੁੰਡੇ ਦਾ ਬਾਹਰ ਅਫੇਅਰ ਹੈ। ਹੁਣ ਆਪਾਂ ਇਹ ਸਾਰੀਆਂ ਚੀਜ਼ਾਂ ਹੋਣ ਦੇ ਨਾ ਤਿੰਨ ਕਾਰਨ ਹੈ। ਪਹਿਲਾ ਸੋਚ, ਕਲਚਰ, ਲਾਲਚ। ਇੱਕ ਇੱਕ ਕਰਕੇ ਤੁਹਾਨੂੰ ਦੱਸਦੀ ਹਾਂ ਕਿਸ ਤਰ੍ਹਾਂ। ਤਾਂ ਪਹਿਲਾਂ ਆਪਾਂ ਆ ਜਾਂਦੇ ਹਾਂ ਸੋਚ ਤੇ। ਕੁੜੀ ਦੀ ਸੋਚ ਤੇ ਜਿਹੜੇ ਉਹਦੇ ਸਹੁਰਾ ਪਰਿਵਾਰ ਹੈ ਉਹਨਾਂ ਦੀ ਸੋਚ ਦੇ ਵਿੱਚ ਨਾ ਜ਼ਮੀਨ ਅਸਮਾਨ ਦਾ ਫਰਕ ਹੈ। ਉਹ ਸਧਾਰਨ ਪੇਂਡੂ ਦਿਹਾਤੀ ਲੋਕ ਹੈਗੇ, ਜ਼ਮੀਨ ਦਾ ਜ਼ਮੀਨ ਨਾਲ ਜੁੜੇ ਹੋਏ, ਤੜਕੇ ਚਾਰ ਵਜੇ ਉੱਠ ਕੇ ਗੁਰਦੁਆਰੇ ਜਾਣ ਵਾਲੇ। ਤਾਂ ਕੁੜੀ ਜਿਹੜੀ ਹੈਗੀ ਥੋੜੀ ਮਾਡਰਨ ਖਿਆਲਾਤ ਦੀ ਹੈਗੀ, ਸੋਸ਼ਲ ਮੀਡੀਆ ਦੇ ਟੱਚ ਦੇ ਵਿੱਚ ਹੈਗੀ ਹੈ, ਫਰੈਂਡਸ ਨਾਲ ਘੁੰਮਣਾ, ਕਲੱਬਿੰਗ ਪਬਿੰਗ ਕਰਨਾ, ਇੰਜੋਇਮੈਂਟ ਲਈ ਕੁਝ ਮਾੜਾ ਮੋਟਾ ਖਾ ਪੀਂਦੀ ਵੀ ਲਈ ਹੋਊਗੀ, ਤਾਂ ਉਹਦੇ ਨਾਲ ਮੈਨੂੰ ਕੋਈ ਲੈਣ ਦੇਣ ਨਹੀਂ, ਕਿਉਂਕਿ ਮੈਂ ਕਿਸੇ ਦੇ ਪਰਸਨਲ ਲਾਈਫ ਤੇ ਜਾਂਦੀ ਨਹੀਂ ਹੈਗੀ। ਤਾਂ ਜੋ ਚੀਜ਼ਾਂ ਕਰਦੇ ਸੀ, ਜਿਵੇਂ ਕੱਲੀ ਚੰਡੀਗੜ੍ਹ ਚੱਲ ਜਾਣਾ ਜਾਂ ਕੱਲੀ ਪੇਕੇ ਚੱਲ ਜਾਣਾ ਥਾਰ ਲੈ ਕੇ, ਤਾਂ ਉਹਦੇ ਲਈ ਇਹ ਚੀਜ਼ਾਂ ਆਮ ਸੀ। ਬਟ ਪਿੰਡ ਵਾਲਿਆਂ ਲਈ, ਉਹਦੇ ਸਹੁਰਿਆਂ ਲਈ ਇਹ ਚੀਜ਼ਾਂ ਬਹੁਤ ਵੱਡੀਆਂ ਸੀ। ਤਾਂ ਪਿੰਡਾਂ 'ਚ ਕੀ ਹੁੰਦਾ ਨਾ, ਕੁੜੀ ਗੁਰਦੁਆਰੇ ਵੀ ਜਾਂਦੀ ਤਾਂ ਛੋਟੇ ਭਰਾ ਚਾਹੇ ਦਸਾਂ ਸਾਲਾਂ ਦਾ ਉਂਗਲ ਲਾ ਕੇ ਭੇਜ ਦਿੰਦੇ ਵੀ ਇਕੱਲੇ ਨਹੀਂ ਜਾਣਾ ਕਿਧਰੇ। ਤਾਂ ਜਦੋਂ ਕੁੜੀ ਕੁਆਰੀ ਸੀ ਤਾਂ ਅਲੱਗ ਗੱਲ ਸੀ, ਲੇਕਿਨ ਜਦੋਂ ਆਪਾਂ ਕਿਸੇ ਘਰ ਵਿਆਹੇ ਜਾਂਦੇ ਆ ਨਾ, ਤਾਂ ਉਹਨਾਂ ਨੇ ਸ਼ਰੀਕੇ ਨੂੰ ਜਵਾਬ ਵੀ ਦੇਣਾ ਹੁੰਦਾ। ਤਾਂ ਸੋਚ ਤੋਂ ਕਨਫਲਿਕਟ ਥੋੜੇ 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 ਸ਼ੁਰੂ ਹੁੰਦੇ। ਕਲਚਰ ਵੀ ਟੋਟਲੀ ਡਿਫਰੈਂਟ ਹੈ। ਹੁਣ ਉਹ ਕਹਿ ਰਹੀ ਵੀ ਮੈਨੂੰ ਕਿਤੇ ਤਾਂਤਰਿਕ ਕੋਲ ਲੈ ਗਏ ਜਾਂ ਪੀਰਾਂ ਦੀ ਜਗ੍ਹਾ ਤੇ ਲੈ ਗਏ। ਤਾਂ ਮੈਂ ਪਿੰਡ ਵਾਲੇ ਮੇਰੀ ਇਸ ਗੱਲ ਨਾਲ ਸਹਿਮਤ ਕਰਨਗੇ, ਜਿਹੜੇ ਲੋਕ ਪਿੰਡਾਂ 'ਚ ਰਹਿੰਦੇ ਆ। ਤਾਂ ਮੋਸਟਲੀ ਪਿੰਡਾਂ ਦੇ ਵਿੱਚ ਨਾ ਵੱਡੇ ਵਡੇਰਿਆਂ ਦੀ ਜਗ੍ਹਾ ਬਣੀ ਹੁੰਦੀ ਹੈ, ਜਦੋਂ ਕੋਈ ਖੁਸ਼ੀ ਦਾ ਮੌਕਾ ਹੁੰਦਾ ਤਾਂ ਉੱਥੇ ਮੱਥਾ ਟੇਕਣ ਜਾਂਦੇ ਆ। ਹਰ ਇੱਕ ਦੇ ਆਪਣੇ ਰੀਤੀ ਰਿਵਾਜ ਹੁੰਦੇ ਆ। ਤਾਂ ਕੁੜੀ ਨੂੰ ਇਹ ਚੀਜ਼ਾਂ ਆਊਟਡੇਟਡ ਕਲਚਰ, ਠੀਕ ਹੈ, ਵੀ ਆਊਟਡੇਟਡ, ਵੀ ਵੱਡ ਵਡੇਰਿਆਂ ਦੀ ਜਗ੍ਹਾ ਤੇ ਗਏ। ਤਾਂ ਉਹ ਕਹਿੰਦੇ ਵੀ ਅਸੀਂ ਸਾਡਾ ਮੁੰਡੇ ਦਾ ਵੀਜ਼ਾ ਵੀ ਇੱਥੋਂ ਹੀ ਲੱਗਿਆ ਸੀ। ਦੇਖੋ, ਕਿਸੇ ਦੀ ਮਾਨਤਾ ਹੋ ਸਕਦੀ ਹੈ, ਕਿਸੇ ਦਾ ਆਪਣਾ ਵਿਸ਼ਵਾਸ ਹੋ ਸਕਦਾ, ਠੀਕ ਹੈ। ਜੇ ਤੈਨੂੰ ਨਵੀਂ ਵਿਆਹੀ ਨੂੰ ਲੈ ਗਏ, ਠੀਕ ਹੈ, ਤਾਂ ਉਹ 'ਚ ਐਡਾ ਵੱਡਾ ਹੋਆ ਬਣਾਉਣ ਦੀ ਲੋੜ ਨਹੀਂ ਹੈਗੀ। ਇਹ ਕਿਹਾ ਜਾ ਸਕਦਾ ਆਰਾਮ ਨਾਲ ਵੀ ਮੈਂ ਗੁਰਦੁਆਰੇ ਮੰਦਿਰ ਜਾਂਦੀ ਆ, ਵੀ ਮੈਂ ਇੱਥੇ ਨਹੀਂ ਜਾਣਾ। ਬਟ ਛੋਟੀਆਂ ਛੋਟੀਆਂ ਗੱਲਾਂ ਤੋਂ ਚੀਜ਼ਾਂ ਸ਼ੁਰੂ ਹੁੰਦੀਆਂ ਤੇ ਫਿਰ ਇੱਕ ਦੌਰ ਆਉਂਦਾ ਇਲਜ਼ਾਮ ਦਾ। ਦੇਖੋ, ਇਲਜ਼ਾਮ ਦਾ ਕੋਈ ਉਹ ਨਹੀਂ ਹੁੰਦਾ, ਤੁਸੀਂ ਵੀ ਕਿਸੇ ਤੇ ਵੀ ਲਾ ਸਕਦੇ ਹੋ, ਮੈਂ ਵੀ ਕਿਸੇ ਤੇ ਵੀ ਲਾ ਸਕਦੀ ਹਾਂ। ਤਾਂ ਇਲਜ਼ਾਮ ਕਿੰਨੇ ਕੁ ਸੱਚੇ ਹੈ, ਜਾਂ ਤਾਂ ਉਹਦਾ ਸਹੁਰਾ ਪਰਿਵਾਰ ਜਾਣਦਾ, ਜਾਂ ਤਾਂ ਉਹ ਕੁੜੀ ਜਾਣਦੀ ਆ। ਅਗਲੀ ਗੱਲ ਆ ਜਾਂਦੀ ਲਾਲਚ ਦੀ। ਇੱਕ ਨੂੰ ਲਾਲਚ ਵੀ ਮੈਂ ਜਿੰਨਾ ਦਾਜ ਲੈ ਕੇ ਜਾ ਸਕਦੀ ਲੈ ਜਾਵਾਂ, ਤੇ ਇੱਕ ਨੂੰ ਲਾਲਚ ਜਿੰਨਾ ਆਂਦਾ ਆਉਣ ਦੋ। ਇੱਥੇ ਦੋਨੋਂ ਧਿਰਾਂ ਗਲਤ, ਠੀਕ ਹੈ। ਦੇਖੋ, ਤਿੰਨ ਕੁ ਮਹੀਨੇ ਪਹਿਲਾਂ ਨਾ ਮੈਂ ਇੱਕ ਵੀਡੀਓ ਪਾਈ ਸੀ ਵੀ ਧੀਆਂ ਨੂੰ ਦਿਓ ਹਰ ਮਹੀਨੇ ਦਾਜ, ਵੀ ਜਿਹੜਾ ਤੁਸੀਂ ਇੱਕ ਵਾਰ ਵਿਆਹ ਤੇ ਪੈਸਾ ਲਾਉਂਦੇ ਹੋ ਵੀ ਉਹ ਨਾ ਲਾ ਕੇ ਇੱਕ ਐਫ ਡੀ ਕਰਾ ਦਿੱਤੀ ਜਾਵੇ। ਤਾਂ ਮੈਂ ਉੱਥੇ ਪੰਜ ਲੱਖ ਦੀ ਐਫ ਡੀ ਦੀ ਐਗਜ਼ਾਮਪਲ ਦਿੱਤੀ, ਤੇ ਇੱਥੇ ਤਾਂ ਫਿਰ ਵੀ ਕਹੀ ਜਾਂਦੇ ਵੀ ਸੱਠ ਲੱਖ ਲਾਤਾ, ਅੱਸੀ ਲੱਖ ਲਾਤਾ, ਕਿਸੇ ਵੀਡੀਓ ਤੋਂ ਸੱਠ ਆ ਰਿਹਾ, ਕਿਸੇ ਤੇ ਅੱਸੀ ਆ ਰਿਹਾ। ਤਾਂ ਹੁਣ ਕੁੜੀ ਕਹਿ ਰਹੀ ਹੈ ਵੀ ਮੈਨੂੰ ਆਪਣੇ ਪਰਸਨਲ ਖਰਚੇ ਲਈ, ਪਾਕਟ ਮਨੀ ਲਈ ਮੈਂ ਔਖੀ ਹੁੰਦੀ ਸੀ, ਮੇਰੇ ਫਾਦਰ ਐਕਸਪੈਂਸ ਕਰਦੇ ਸੀ ਮੇਰੇ ਸੈਲੂਨ ਦੇ, ਮੇਰੇ ਇਹ ਉਹ ਕੱਪੜਿਆਂ ਦੇ, ਠੀਕ ਹੈ। ਤਾਂ ਉਹੀ ਸੱਠ ਲੱਖ ਰੁਪਏ ਜਿਹੜਾ ਵਿਆਹ ਤੇ ਲਾਇਆ, ਜਿਹੜਾ ਖੂਹ ਖਾਤੇ ਹੈ, ਠੀਕ ਹੈ, ਤਾਂ ਉਹਦਾ ਕੋਈ ਮਤਲਬ ਹੈ ਹੀ ਨਹੀਂ। You know ਮੈਂ ਹੱਸ ਰਹੀ ਹਾਂ, ਮਤਲਬ ਕਿ ਜਦ ਘਰ ਹੀ ਨਹੀਂ ਵਸਿਆ, ਠੀਕ ਹੈ, ਤਾਂ ਸੱਠ ਲੱਖ ਰੁਪਏ ਇਹੋ ਜਿਹੇ ਲਾਏ ਦਾ ਫਾਇਦਾ ਕੀ? ਉਸੇ ਸੱਠ ਲੱਖ ਦੀ ਸਿਰਫ ਇੱਕ ਐਫ ਡੀ ਕਰਾਈ ਹੁੰਦੀ ਨਾ, ਤੇ ਉਹਦਾ ਛੇ ਪਰਸੈਂਟ ਵਿਆਜ ਹੀ ਲਾ ਲਓ ਤੁਸੀਂ, ਕਿੰਨਾ ਬਣਦਾ ਸੀ ਸਾਲ ਦਾ। ਤੇ ਜਿੰਨਾ ਵਿਆਜ ਬਣਦਾ ਉਹਨੂੰ ਬਾਰਾਂ ਨਾਲ ਤਕਸੀਮ ਦੇ ਦਿਓ, ਹਰ ਮਹੀਨੇ ਉਹਦੇ ਅਕਾਊਂਟ 'ਚ ਓਨਾ ਵਿਆਜ ਆਣਾ ਸੀ, ਰਕਮ ਦੀ ਰਕਮ ਸੇਫ ਹੋਣੀ ਸੀ ਕੁੜੀ ਦੇ ਨਾਂ ਤੇ ਐਫ ਡੀ ਕਰਾਉਣ ਤੇ। ਬਟ ਨਹੀਂ, ਅਸੀਂ ਤਾਂ ਆਪਣੀ ਠੁੱਕ ਦਿਖਾਣੀ ਹੁੰਦੀ ਹੈ ਵੀ ਅਸੀਂ ਏਡਾ ਵਿਆਹ ਕੀਤਾ। ਐਡਾ ਵਿਆਹ ਕਰਕੇ ਲੈਣਾ ਕੀ ਹੈ? ਚਾਰ ਬੰਦੇ 'ਚ ਚੁੰਨੀ ਚੜਾਓ, ਵੈਸੇ ਵੀ ਉਹਨੇ ਬਾਹਰ ਹੀ ਚਲ ਜਾਣਾ ਸੀ, ਠੀਕ ਹੈ। ਤੋ ਲਾਲਚ, ਠੀਕ ਹੈ, ਉਹਨੂੰ ਹੋਊਗਾ ਮੈਂ ਆਪਣੀ ਧੌਣ ਜਮਾਊਂਗੀ, ਮੈਂ ਇੰਨਾ ਲੈ ਕੇ ਆਈ ਹਾਂ, ਇੰਨਾ ਕਰਕੇ ਆਈ ਹਾਂ, ਤੇ ਇਹਨਾਂ ਨੂੰ ਹੋਊਗਾ ਸੀ ਸ਼ਰੀਕੇ ਦੀ ਸਾਡੀ ਠੁੱਕ ਬਣੂਗੀ ਵੀ ਅਸੀਂ ਤਾਂ ਐਡਾ ਵਿਆਹ ਕੀਤਾ, ਕੁੜੀ ਵਾਲਿਆਂ ਨੇ ਗੱਡੀ ਦਿੱਤੀ, ਇਹ ਦਿੱਤਾ, ਉਹ ਦਿੱਤੇ। ਬਟ ਇਹਨਾਂ ਸਾਰੀਆਂ ਚੀਜ਼ਾਂ ਨੂੰ ਹੋਣ ਤੋਂ ਬੜੀ ਹੀ ਆਸਾਨੀ ਨਾਲ, ਛੋਟੀਆਂ ਛੋਟੀਆਂ ਚੀਜ਼ਾਂ ਦੇ ਨਾਲ, ਛੋਟੀ ਛੋਟੀ ਅਲਰਟ ਰਹਿ ਕੇ ਜਾਂ ਥੋੜਾ ਜਿਹਾ ਦਿਮਾਗ ਲਾ ਕੇ ਰੋਕਿਆ ਜਾ ਸਕਦਾ ਸੀ। ਇੱਕ ਜਿਹੜਾ ਅੱਜ ਆਲਮੋਸਟ ਘਰ ਉੱਜੜ ਗਿਆ, ਉਹ ਬਚ ਸਕਦਾ ਸੀ। ਕਿਸ ਤਰ੍ਹਾਂ? ਪਹਿਲਾਂ ਤਿੰਨ ਸਾਲ ਕੁੜੀ ਮੰਗੀ ਰਹੀ ਹੈ ਕਿ ਕੁੜੀ ਵਾਲਿਆਂ ਨੂੰ ਜਾਂ ਜਿਹੜੇ ਸਹੁਰਾ ਪੱਖ ਹੈ, ਇਹਨਾਂ ਨੂੰ ਇੱਕ ਦੂਜੇ ਦੀ ਇਨਕੁਆਰੀ ਨਹੀਂ ਕਰਾਉਣੀ ਚਾਹੀਦੀ ਸੀ ਵੀ ਕੁੜੀ ਦਾ ਨੇਚਰ ਕੀ ਹੈ, ਕੁੜੀ ਦਾ ਬਿਹੇਵੀਅਰ ਕੀ ਹੈ, ਕੁੜੀ ਦੀ ਆਦਤਾਂ ਕੀ ਹੈ? ਸੇਮ ਇਹੀ ਚੀਜ਼ਾਂ ਕੁੜੀ ਵਾਲਿਆਂ ਨੇ। ਅੱਜ ਤੁਹਾਨੂੰ ਵਿਆਹ ਦੇ ਦੋ ਮਹੀਨਿਆਂ ਬਾਅਦ ਪਤਾ ਲੱਗ ਗਿਆ ਮੁੰਡਾ ਨਸ਼ੇ ਕਰਦਾ ਹੈ, ਮੁੰਡੇ ਦਾ ਬਾਹਰ ਅਫੇਅਰ ਹੈ, ਤੇ ਤੁਹਾਨੂੰ ਤਿੰਨ ਸਾਲਾਂ 'ਚ ਨਹੀਂ ਪਤਾ ਲੱਗਿਆ? ਜਿਹੜੀਆਂ ਚੀਜ਼ਾਂ ਵਿਆਹ ਤੋਂ ਪਹਿਲਾਂ ਕਰਨੀਆਂ ਚਾਹੀਦੀਆਂ ਸੀ, ਦੋ ਮਹੀਨੇ 'ਚ ਕਿੱਦਾਂ ਪਤਾ ਲੱਗ ਜਾਂਦੀ, ਜਿਹੜੀ ਚੀਜ਼ਾਂ ਤਿੰਨ ਸਾਲ ਤੋਂ ਨਹੀਂ ਪਤਾ ਲੱਗਦੀਆਂ? ਤਾਂ ਹੀ ਮੈਂ ਕਹਿ ਰਹੀ ਹਾਂ, ਕਾਫੀ ਹੱਦ ਤੱਕ ਇਲਜ਼ਾਮ ਹੈ ਦੋਨਾਂ ਪੱਖਾਂ ਵੱਲੋਂ, ਸੱਚਾਈ ਪਤਾ ਨਹੀਂ ਕਿੰਨੀ ਕੁ ਹੈਗੀ ਹੈ। ਤਾਂ ਵਿਆਹ ਤੋਂ ਪਹਿਲਾਂ ਇਨਕੁਆਰੀ ਕਰਾਣੀ ਬਹੁਤ ਜ਼ਰੂਰੀ ਹੈ। ਨਾਲ ਹੀ ਤਿੰਨ ਸਾਲ ਮੰਗੀ ਰਹੀ ਹੈ, ਆਦਤਾਂ ਦਾ, ਸੋਚ ਦਾ, ਰਹਿਣੀ ਸਹਿਣੀ ਬਹਿਣੀ, ਕਲਚਰ ਸਭ ਪਤਾ ਲੱਗਦਾ ਤਿੰਨ ਸਾਲਾਂ 'ਚ, ਠੀਕ ਹੈ। ਚਲੋ ਫਿਰ ਵੀ ਵਿਆਹ ਤੋਂ ਬਾਅਦ ਕੋਈ ਕਨਫਲਿਕਟ ਪੈਦਾ ਹੋ ਗਿਆ ਸੀ ਤੇ ਬੈਠ ਕੇ ਇਹਨੂੰ ਸਾਂਝੇ ਮਤੇ ਦੇ ਵਿੱਚ ਨਿਬੇੜਿਆ ਜਾ ਸਕਦਾ ਸੀ ਵੀ ਕੁੜੀਏ, ਜੇ ਤੈਨੂੰ ਘੁੰਮਣ ਫਿਰਨ ਦਾ ਸ਼ੌਂਕ ਹੈਗਾ ਤਾਂ ਮਹੀਨੇ 'ਚ ਇੱਕ ਦੋ ਵਾਰ ਜਾਇਆ ਕਰ, ਰੋਜ਼ ਰੋਜ਼ ਦੇ ਕੰਮ ਚੰਗੇ ਨਹੀਂ, ਅਸੀਂ ਵੀ ਜਵਾਬਦੇਹ ਹੈਗੇ ਸ਼ਰੀਕੇ ਦੇ ਵਿੱਚ। ਇਹ ਕੁੜੀ ਵੱਲੋਂ ਵੀ ਇਹੀ ਕਿਹਾ ਸੀ, ਮੰਮੀ ਮੇਰੀ ਇਹ ਆਦਤਾਂ ਹੈਗੀਆਂ ਵੀ ਮੈਂ ਹੌਲੀ ਹੌਲੀ ਜੇ ਮੇਰੇ 'ਚ ਕੋਈ ਗਲਤੀ ਹੈ ਤਾਂ ਮੈਂ ਸੁਧਾਰ ਲੂੰਗੀ। ਫਿਰ ਕੁੜੀ ਕਹਿ ਰਹੀ ਹੈ ਵੀ ਮੈਨੂੰ ਸ਼ੱਕ ਸੀ ਮੈਨੂੰ ਮਾਰ ਦੇਣਗੇ। ਜੇ ਤੈਨੂੰ ਇੰਨਾ ਸ਼ੱਕ ਸੀ ਵੀ ਤੈਨੂੰ ਮਾਰ ਦੇਣਗੇ ਤਾਂ ਇੱਕ ਪੁਲਿਸ ਕੰਪਲੇਨ ਕਰਦੇ ਤੇ ਆਪਣੇ ਪੇਕੇ ਜਾ ਕੇ ਬਹਿ ਜਾ ਸਕਦਾ ਸੀ, ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾ ਸਕਦੀ ਸੀ ਤੇ ਆਪਣੇ ਹਸਬੰਡ ਦੇ ਆਉਣ ਦੀ ਵੇਟ ਕੀਤੀ ਜਾ ਸਕਦੀ, ਤਾਂ ਤਾਂ ਜੋ ਉਹਨੇ ਨਵੰਬਰ ਦਸੰਬਰ 'ਚ ਜਦੋਂ ਵੀ ਆਣਾ ਸੀ ਤੇ ਉਹਦੇ ਨਾਲ ਉਹ ਫਲਾਈ ਕਰ ਜਾਂਦੀ, ਠੀਕ ਹੈ, ਤਾਂ ਘਰ ਬਚਿਆ ਰਹਿ ਜਾਂਦਾ। ਤਾਂ ਛੋਟੀਆਂ ਛੋਟੇ ਪ੍ਰੀਕਾਸ਼ਨਸ ਲੈ ਕੇ ਇਹ ਘਰ ਨੂੰ ਬੜੇ ਆਰਾਮ ਨਾਲ ਬਚਾਇਆ ਜਾ ਸਕਦਾ ਸੀ, ਬਟ ਇਹਨਾਂ ਚੀਜ਼ਾਂ ਵੱਲ ਕੋਈ ਵੀ ਧਿਆਨ ਨਹੀਂ ਦੇ ਰਿਹਾ। ਹੁਣ ਉਸ ਕੁੜੀ ਦੀ ਜਿਹਨੇ ਇੰਟਰਵਿਊ ਲਈ ਜਾਂ ਜਿਹਨੇ ਪੋਡਕਾਸਟ ਕੀਤੇ, ਠੀਕ ਹੈ, ਤਾਂ ਉਸ ਤੋਂ ਬਾਅਦ ਸਹੁਰਿਆਂ ਦੀ ਇੰਟਰਵਿਊ ਆਈ। ਤਾਂ ਹੁਣ ਉਹ ਜਿਨ੍ਹਾਂ ਨੇ ਪਹਿਲਾਂ ਇੰਟਰਵਿਊ ਲਈ ਹੈ ਨਾ ਵੀ ਵੀ ਆਹ ਕੁੜੀ ਨਾਲ ਇਹ ਇਹ ਹੋਇਆ, ਹੁਣ ਉਹ ਇੰਟਰਵਿਊ ਨੇ ਜਿਨ੍ਹਾਂ ਨੇ ਪੋਡਕਾਸਟ ਕੀਤੇ, ਉਹ ਲੋਕੀ ਉਹਨਾਂ ਨੂੰ ਗਾਲਾਂ ਕੱਢ ਰਹੇ ਸਹੁਰਿਆਂ ਦੀ ਇੰਟਰਵਿਊ ਆਉਣ ਤੋਂ ਬਾਅਦ। ਦੇਖੋ, ਭੇਡ ਚਾਲ ਦੇ ਵਿੱਚ ਨਾ ਫਸਿਆ ਕਰੋ, ਪਹਿਲਾਂ ਠਰਮੇ ਨਾਲ ਪਰ ਮੁੱਦਾ ਸਮਝਿਆ ਕਰੋ। ਆਸੇ-ਪਾਸੇ ਜੇ ਤੁਹਾਡੇ ਉਸ ਏਰੀਆ ਦਾ ਕੋਈ ਜਾਣਦਾ, ਇਨਕੁਆਇਰੀ ਕਰਾਉਣ ਦੀ ਕੋਸ਼ਿਸ਼ ਕਰਿਆ ਕਰੋ। ਕਮੈਂਟਾਂ ਦੇ ਵਿੱਚ ਲੱਗ ਜਾਂਦੇ ਕਿਸੇ ਨੂੰ ਗਾਲਾਂ ਕੱਢਣ ਜਾਂ ਕਿਸੇ ਦੇ ਪੱਖ ਵਿੱਚ ਖੜੇ ਹੋ ਜਾਂਦੇ ਹੋ। ਤੋ ਸੌ ਪਰਸੈਂਟ ਨਾ ਤਾਂ ਕੋਈ ਧਿਰ ਕਦੇ ਸਹੀ ਹੋਈ ਸੀ ਤੇ ਨਾ ਕਦੀ ਹੋ ਸਕਦੀ ਆ। ਘਰ ਬਚਾਇਆ ਜਾ ਸਕਦਾ ਸੀ। ਤੀਸਰਾ ਮੁੱਦਾ ਆ ਗਿਆ ਬਕਰਪੁਰ ਬਾਬੇ ਵਾਲਾ। ਪਹਿਲਾਂ ਮੈਂ ਦੱਸ ਦਵਾਂ, ਮੈਂ ਸਿਰਫ ਗੁਰੂ ਘਰ ਨੂੰ ਮੰਨਣ ਵਾਲੀ ਆ, ਆਪਣੇ ਮਹਾਮਾਈ ਨੂੰ ਮੰਨਣ ਵਾਲੀ ਆ, ਠੀਕ ਹੈ ਜੀ। ਤਾਂ ਮੈਂ ਕਿਸੇ ਬਾਬੇ ਦੇ ਹੱਕ 'ਚ ਨਹੀਂ, ਨਾ ਉਸ ਲੇਡੀ ਦੇ ਵਿਰੋਧ ਦੇ ਵਿੱਚ, ਠੀਕ ਹੈ। ਲੇਕਿਨ ਉਹ ਕਹਿੰਦੀ ਵੀ ਇੰਟਰਵਿਊ 'ਚ ਉਹਨੇ ਕਿਹਾ ਵੀ ਰਾਤ ਦੇ ਦੋ ਦੋ ਵਜੇ ਤੱਕ ਮੈਂ ਬੈਠੀ ਰਹਿੰਦੀ ਸੀ। ਮੈਨੂੰ ਇਹ ਦੱਸੋ, ਉਹਨੂੰ ਕਿਸੇ ਨੇ ਇਨਵਾਈਟ ਕੀਤਾ ਸੀ ਵੀ ਤੂੰ ਸਾਡੇ ਡੇਰੇ ਤੇ ਆ? ਸਿਆਣੀ ਵਿਆਣੀ ਹੋ ਕੇ ਤੂੰ ਡੇਰਿਆਂ ਵੱਲ ਜਾ ਰਹੀ ਹੈ, ਪਹਿਲੀ ਗਲਤੀ ਤੇਰੀ। ਦੋ ਵਜੇ ਤੱਕ ਬੈਠ ਰਹੀ ਹੈ, ਤੇਰੀ ਗਲਤੀ। ਹੁਣ ਉਹਦਾ ਵੀਜ਼ਾ ਰਿਫਿਊਜ਼ ਹੋ ਗਿਆ, ਠੀਕ ਹੈ। ਹੁਣ ਆ ਗਿਆ ਇੱਥੇ ਟਵਿਸਟ, ਤੇ ਉਹਨੇ ਬਾਬੇ ਨੂੰ ਪੂਰਾ ਭੰਡਤਾ। ਜੇ ਵੀਜ਼ਾ ਆ ਜਾਂਦਾ ਫੇਰ?
ਫਿਰ ਉਹਦੀ ਪਬਲਿਸਿਟੀ ਕਰਦੀ, ਫਿਰ ਗੁਣਗਾਨ ਕਰਦੀ, ਫਿਰ ਇਹਨੇ ਚੁੱਪਚਾਪ ਇਕਵੰਜਾ ਇਕਵੰਜਾ ਹਜ਼ਾਰ, ਗਿਆਰਾਂ ਹਜ਼ਾਰ ਜੋ ਵੀ ਸਰਦਾ ਪੁੱਜਦਾ ਦੇ ਕੇ ਇਹਨੇ ਖੁਸ਼ੀ ਖੁਸ਼ੀ ਉੱਡ ਜਾਣਾ ਸੀ। ਵੈਸੇ ਵੀ ਤੁਸੀਂ ਕੀ ਸਮਝਦੇ ਹੋ ਵੀ ਓਦਾਂ ਵੀਜ਼ੇ ਰਿਫਿਊਜ਼ ਨਹੀਂ ਹੁੰਦੇ? ਕੀ ਤੁਹਾਨੂੰ ਲੱਗਦਾ ਵੀ ਕੋਈ ਦੇਹਧਾਰੀ ਤੁਹਾਡਾ ਸੌ ਪਰਸੈਂਟ ਕੰਮ ਕਰਾ ਦੂਗਾ? ਮੰਦਰ ਗੁਰਦੁਆਰੇ ਵੀ ਕੋਈ ਅਰਦਾਸ ਕਰਦੇ ਆ ਨਾ, ਤਾਂ ਸੌ ਚੀਜ਼ਾਂ ਮੰਗਦੇ ਆ ਤੇ ਵਿੱਚੋਂ ਦੋ ਚਾਰ ਦਸ ਮਸਾਂ ਹੀ ਮਿਲਦੀਆਂ ਹੈਗੀਆਂ। ਦੇਖੋ, ਚੀਜ਼ਾਂ ਜਾਂ ਵੀਜ਼ੇ ਲੱਗਣੇ ਜਾਂ ਚੀਜ਼ਾਂ ਮਿਲਣੀਆਂ, ਇਹ ਸਾਡੇ ਕਰਮਾਂ ਤੇ ਡਿਪੈਂਡ ਹੁੰਦਾ। ਕੋਈ ਦੇਹਧਾਰੀ, ਕੋਈ ਗੁਰੂ ਨਾ ਤਾਂ ਤੁਹਾਡਾ ਵੀਜ਼ਾ ਲਵਾ ਸਕਦਾ ਤੇ ਨਾ ਤੁਹਾਡਾ ਰਿਫਿਊਜ਼ ਕਰਾ ਸਕਦਾ ਆ। ਤਾਂ ਦੋਨੇ ਧਿਰਾਂ ਦੇਖਿਆ ਕਰੋ। ਕੁੜੀ ਦੇ ਹੱਕ 'ਚ ਖੜ ਕੇ ਬਾਬੇ ਨੂੰ ਗਾਲਾਂ ਤਾਂ ਆਪਾਂ ਬਹੁਤ ਦਿੱਤੀਆਂ, ਬਟ ਅਸੀਂ ਗਏ ਕਿਉਂ? ਇੰਨਾ ਕੁਝ ਪਹਿਲਾਂ ਹੋ ਚੁੱਕਿਆ ਡੇਰਿਆਂ ਦੇ ਵਿੱਚ। ਪਿੱਛੇ ਜੇ ਵੀ ਇਹ ਨਾਨਕਸਰ ਜੋ ਵੀ ਹੋਇਆ ਹੈਗਾ, ਮੈਂ ਉੱਤੇ ਵੀ ਵੀਡੀਓ ਪਾਈ ਸੀ, ਠੀਕ ਹੈ। ਤੋ ਹਜੇ ਵੀ ਅਸੀਂ ਡੇਰਿਆਂ ਤੇ ਜਾਣ ਤੋਂ ਸਾਡੀਆਂ ਬੀਬੀਆਂ ਕਿਉਂ ਨਹੀਂ ਹਟਦੀਆਂ? ਇਲਜ਼ਾਮ ਲਾਣੇ ਸੌਖੇ ਹੈ। ਆਪਣੀ ਗਲਤੀ, ਕਹਿੰਦੇ ਆਪਣੀ ਗਲਤੀ ਤੇ ਆਪਣੀ ਪਿੱਠ ਕਿਸੇ ਨੂੰ ਨਹੀਂ ਦਿਖਦੀ। ਤਾਂ ਇਹ ਤਿੰਨੇ ਜਿਹੜੇ ਮੁੱਦੇ ਹੈਗੇ ਆ, ਮੈਂ ਸੋਚਿਆ ਸੀ ਵੀ ਮੈਂ ਦੇਖ ਰਹੀ ਸੀ ਵੀਡੀਓ, ਠੀਕ ਹੈ, ਮੈਂ ਆਪ ਵੀ ਥੋੜਾ ਬਹੁਤ ਜਿੰਨਾ ਕੁ ਪਤਾ ਕਰਵਾ ਸਕਦੀ ਕਰਵਾਇਆ, ਵੀ ਕੋਈ ਇਹ ਵਿਊ ਪੁਆਇੰਟ ਚੱਕੇਗਾ ਵੀ ਚੀਜ਼ਾਂ ਕਿਉਂ ਹੋਈਆਂ। ਮੇਰਾ ਮੈਂ ਹਰ ਵੀਡੀਓ 'ਚ ਤੁਹਾਨੂੰ ਕਹਿੰਦੀ ਹੁੰਦੀ ਆ, ਆਪਣੇ ਆਪ ਨੂੰ ਸੇਫ ਕਰਨਾ, ਆਪਣੀ ਫੈਮਿਲੀ ਨੂੰ, ਆਪਣੇ ਪੈਸੇ ਨੂੰ, ਆਪਣੇ ਬੱਚੇ ਨੂੰ ਸੇਫ ਕਰਨਾ ਸਾਡੀ ਜ਼ਿੰਮੇਵਾਰੀ ਹੈ। GUR KAUR ਵਾਲੇ ਕੇਸ ਦੇ ਵਿੱਚ ਉਹਦੇ ਪੇਰੈਂਟਸ ਨੂੰ ਇਨੀਸ਼ੀਏਟਿਵ ਖੁਦ ਲੈਣਾ ਚਾਹੀਦਾ ਸੀ। ਉਹ ਕੋਈ ਮਤਲਬ ਪੜ੍ਹੀ ਲਿਖੀ ਕੁੜੀ ਹੈਗੀ, ਉਹ ਕੋਈ ਅਨਪੜ੍ਹ ਨਹੀਂ ਹੈਗੀ। ਜੇ ਉਹਨੂੰ ਕੁਝ ਲੱਗਦਾ ਸੀ ਤਾਂ ਆਪਣੀ ਮੈਰਿਡ ਲਾਈਫ ਨੂੰ ਸੇਵ ਕਰਦੇ ਹੋਏ ਸਾਈਡ ਤੇ ਹੋ ਕੇ ਨਿਕਲ ਜਾਣਾ, ਆਪਣਾ ਘਰ ਵਸਾ ਕੇ ਰੱਖਣਾ। ਉਹਨੂੰ ਚਾਹੀਦਾ ਸੀ ਸੋਚ ਸਮਝ ਕੇ ਥੋੜੇ ਕਦਮ ਚੱਕੇ। ਤਾਂ ਬਾਕੀ ਮੈਂ ਆਪਣੀ ਆਡੀਅੰਸ ਨੂੰ, ਆਪਣੀ ਜਨਤਾ ਨੂੰ ਇਹੀ ਕਹਿਣਾ ਚਾਹੂੰਗੀ ਵੀ ਭੇਡ ਚਾਲ ਦਾ ਹਿੱਸਾ ਨਾ ਬਣਿਆ ਕਰੋ। ਕਿਸੇ ਨੂੰ ਗਾਲ ਕੱਢਣ ਤੋਂ ਪਹਿਲਾਂ, ਕੋਈ ਵਿਊ ਪੁਆਇੰਟ ਆਪਣਾ ਦੇਣ ਤੋਂ ਪਹਿਲਾਂ ਦੋਨਾਂ ਧਿਰਾਂ ਦਾ ਪੱਖ ਸੁਣ ਲਈਦਾ ਹੁੰਦਾ ਹੈ, ਠੀਕ ਹੈ ਜੀ। ਤਾਂ ਫਿਰ ਮੈਂ ਐਂਡ ਤੇ ਇਹੀ ਕਹਿਣਾ ਚਾਹੂੰਗੀ, ਜਿਹੜਾ ਮੇਰੀਆਂ ਗੱਲਾਂ ਹੈਗੀਆਂ, ਨਾ ਮੈਂ ਕਿਸੇ ਦੇ ਹੱਕ 'ਚ ਤੇ ਨਾ ਮੈਂ ਕਿਸੇ ਦੇ ਵਿਰੋਧ 'ਚ, ਇਹ ਮੇਰੇ ਆਪਣੇ ਵਿਚਾਰ ਹੈ, ਜੋ ਕਿ ਮੈਂ ਆਪਣੀ ਆਡੀਅੰਸ ਨੂੰ ਵੀ ਇੱਕ ਡਿਫਰੈਂਟ ਵੇ ਦੇ ਰਹੀ ਆ ਸੋਚਣ ਦਾ, ਤਾਂ ਜੋ ਅਸੀਂ ਪੁਰਾਣੇ ਦਕਿਆਨੂਸੀ ਚੀਜ਼ਾਂ ਚੋਂ ਨਿਕਲ ਕੇ ਅਗਾਂਹ ਵਧੂ ਸੋਚ ਦੇ ਨਾਲ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧ ਸਕੀਏ, ਤਰੱਕੀ ਕਰ ਸਕੀਏ, ਆਪਣੇ ਬੱਚਿਆਂ ਨੂੰ ਸੋਚਣ ਦਾ ਇੱਕ ਨਵਾਂ ਤਰੀਕਾ ਦੇ ਸਕੀਏ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਬਾਕੀ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।